ਜੇਕਰ ਤੁਸੀਂ ਆਪਣੇ ਘਰ ਨੂੰ ਤਾਲੇ ਮਾਰਦੇ ਹੋ ਜਾਂ ਫਿਰ ਤੁਹਾਡੇ ਘਰ ਦੀਆਂ ਕੰਧਾਂ ਉੱਚੀਆਂ ਨੇ, ਫਿਰ ਵੀ ਸਾਡੀ ਇਹ ਖਬਰ ਵੇਖਣਾ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਹੁਣ ਚੋਰ ਜੋੜੇ ਉਹ ਵੀ ਹਾਈਟੈਕ ਹੋ ਗਏ ਨੇ। ਤੁਹਾਡੇ ਚੁਬਾਰੇ ਦੀਆਂ ਕੰਧਾਂ ਉੱਚੀਆਂ ਵੇਖ ਕੇ ਪੌੜੀ ਆਪਣੇ ਘਰੋਂ ਲੈ ਕੇ ਆਉਂਦੇ ਨੇ। ਅਜਿਹਾ ਹੀ ਇੱਕ ਮਾਮਲਾ ਦੇਖਣ ਨੂੰ ਮਿਲਿਆ ਪਹਾੜੀ ਗੇਟ ਵਿਖੇ, ਜਿੱਥੇ ਐਨ ਆਰ ਆਈ ਦੇ ਘਰ ਬੀਤੀ ਰਾਤ ਚੋਰ ਚੋਰੀ ਕਰਨ ਆਏ। ਜਦੋਂ ਤਾਲਾ ਨਾ ਟੁੱਟਾ ਤਾਂ ਚੋਰ ਆਪਣੇ ਨਾਲ ਆਪਣੀ ਪੌੜੀ ਵੀ ਲੈ ਕੇ ਆਏ। ਜਦੋਂ ਪੌੜੀ ਕੰਧ ਨੂੰ ਲਾ ਕੇ ਚੜਨ ਲੱਗੇ ਤਾਂ ਦੂਸਰੇ ਪਾਸੇ ਸੱਟੀ ਦੀ ਆਵਾਜ਼ ਜ਼ਿਆਦਾ ਹੋਣ ਕਰਕੇ ਆਸ ਪੜੋਸ ਦੇ ਲੋਕ ਉੱਠ ਆਏ। ਜਦੋਂ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਕੋਲ ਪਿਸਤੌਲ ਸੀ, ਜਿਸ ਕਰਕੇ ਉਹ ਭੱਜਣ ਵਿੱਚ ਸਫਲ ਹੋ ਗਏ। ਚੋਰੀ ਤਾਂ ਨਹੀਂ ਹੋਈ, ਪਰ ਇਸ ਇਲਾਕੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵੱਡੀਆਂ ਚੋਰੀਆਂ ਹੋ ਰਹੀਆਂ ਨੇ, ਪਰ ਹਾਲੇ ਤੱਕ ਕੋਈ ਵੀ ਚੋਰ ਪੁਲਿਸ ਦੀ ਗ੍ਰਿਫਤਾਰ ਵਿੱਚ ਨਹੀਂ ਆਇਆ। ਇਹ ਜੋ ਘਰ ਸੀ, ਇਹ ਇੱਕ ਐਨ ਆਰ ਆਈ ਦਾ ਸੀ, ਜੋ ਕਿ ਅਮਰੀਕਾ ਦੇ ਵਿੱਚ ਰਹਿੰਦੇ ਨੇ। ਆਪਣੇ ਗਵਾਂਢੀਆਂ ਨੂੰ ਆਪਣੇ ਘਰ ਦੀ ਚਾਬੀ ਦੇ ਗਏ ਹੋਰ ਨੇ। ਇਹ ਸਾਰੀ ਘਟਨਾਵਾਂ ਸੀਸੀਟੀਵੀ ਵਿੱਚ ਕੈਦ ਹੋ ਗਈ। ਦੇਖੋ ਲਾਈਵ ਤਸਵੀਰਾਂ News Punjab ਤੇ। ਦੇਖ ਲਓ ਚੋਰਾਂ ਦੇ ਹਾਲ। ਹੁਣ ਚੋਰੀ ਕਰਨ ਆਏ ਚੋਰ ਆਪਣੇ ਨਾਲ ਆਪਣੇ ਸਹੂਲਤ ਵਾਸਤੇ ਪੌੜੀ ਵੀ ਲੈ ਕੇ ਆਉਂਦੇ ਨੇ। ਹਥਿਆਰ ਤੇ ਪਹਿਲਾਂ ਲਿਆਉਂਦੇ ਸੀ, ਪਰ ਸੀਸੀਟੀਵੀ ਵਿੱਚ ਮੋਢਿਆਂ ਤੇ ਪੌੜੀ ਚੁੱਕੇ ਹੋਏ ਚੋਰ ਨਜ਼ਰ ਆ ਰਹੇ ਨੇ। ਦੇਖੋ ਪੂਰੀ ਰਿਪੋਰਟ News Punjab ਤੇ। ਹੋਰ ਵੀ ਤਾਜ਼ੀਆਂ ਖਬਰਾਂ ਲਈ ਸਾਡੇ ਚੈਨਲ News Punjab ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਦੇ ਰਿਹਾ ਕਰੋ।
ਕੀ ਨਾਮ ਹੈ ਤੁਹਾਡਾ?
ਮੈਂ ਵਿਜੇ ਪ੍ਰਭਾਕਰ।
ਜੀ, ਕੀ ਹਾਲਾਤ ਆ ਤੁਹਾਡੇ ਇਲਾਕੇ ਦੇ ਚੋਰਾਂ ਦੇ?
ਇਹ ਭਾਜੀ, ਇੱਥੇ ਬਹੁਤ ਮਾੜਾ ਹਾਲ ਜੇ। ਤਿੰਨ ਚਾਰ ਚਾਂਸ ਹੋ ਗਏ ਆ। ਇੱਕ ਕਾਰ ਚੁੱਕੀ ਗਈ ਹੈ ਕੱਲ ਪਰਸੋਂ ਜੇ, ਉਹ ਵੀ ਪਤਾ ਨਹੀਂ ਲੱਗਾ, ਗਿਆਰਾਂ ਵਜੇ ਲਾ ਗਏ ਨੇ ਤੇ ਦੋ ਢਾਈ ਵਜੇ ਨਾਲ ਆਪਣਾ ਉਹ ਵਿਚਾਰੇ ਨੇ ਦੇਖਿਆ ਉਹ ਕਾਰ ਹੀ ਨਹੀਂ ਇੱਥੇ। ਇਸ ਤੋਂ ਬਾਅਦ ਇੱਕ ਦੋ ਤਿੰਨ ਚਾਂਸ ਹੋਰ ਹੋਏ, ਇੱਕ ਘਰੋਂ ਗਹਿਣਾ ਲੈ ਗਏ ਜੇ। ਇੱਕ ਚਾਂਸ ਪਹਿਲੇ ਅਮਰੀਕਾ ਹੋਇਆ, ਅਮਰੀਕ ਸਿੰਘ ਖਾਤ ਵਾਲੇ ਨੇ, ਇੱਕ ਚਾਂਸ ਉਹਨਾਂ ਦੇ ਹੋਏ, ਉਹਨਾਂ ਗਹਿਣਾ ਪੈਸਾ ਪੂਸਾ ਕਾਫੀ ਲੈ ਗਏ ਨੇ। ਉਸ ਤੋਂ ਬਾਅਦ ਕੀ ਨਾਮ ਉਹਨਾਂ ਟੋਪੀ ਦਾ? ਤੇਜਵੀਰ ਸਿੰਘ। ਤੇਜਵੀਰ ਸਿੰਘ ਮੁੰਡਾ ਵਕੀਲ ਨਾਲ ਲੱਗਾ ਦਾ, ਇੱਕ ਚਾਂਸ ਉਹਨਾਂ ਘਰ ਹੋਇਆ ਹੈ, ਉਹਨਾਂ ਦੇ ਵੀ ਕਾਫੀ ਵਿਚਾਰੇ ਨੁਕਸਾਨ ਹੋਇਆ ਹੈ। ਰੋਜ਼ ਹੀ ਕੋਈ ਨਾ ਕੋਈ ਵਾਰਦਾਤ ਹੋਣ ਡਈ ਹੈ ਜੀ, ਤੇ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਬੈ- ਬੈਠਾ, ਕੋਈ ਇਹਦਾ ਧਿਆਨ ਨਹੀਂ ਜੇ। ਪਤਾ ਨਹੀਂ ਕੀ ਸਾਡਾ ਬਣਨਾ ਕੀ ਨਹੀਂ। ਇਹਦੇ ਹੱਥੋਂ ਚੀਜ਼ਾਂ ਖੋਹ ਖੋਹ ਲੋਕ ਲਈ ਜਾਣ ਡੇ, ਪਰ ਕੋਈ ਕੋਸ਼ਿਸ਼ ਨਹੀਂ ਹੈ, ਕੁਝ ਨਹੀਂ। ਕੱਲ ਆਪਣਾ ਰਾਤ ਨੂੰ ਕੋਈ ਤਿੰਨ ਕੁ ਵਜੇ ਨਾਲ ਨਾ ਆਪਣਾ ਇੱਥੇ ਪੌੜੀ ਲਾ ਕੇ ਇਸ ਘਰ ਜਾ ਗਏ ਨੇ, ਤੇ ਗਲੀ ਵਿੱਚ ਕੁਝ ਬੰਦਿਆਂ ਨੇ, ਲੜਕਿਆਂ ਨੇ ਦੇਖਿਆ ਤੇ ਉਹਨਾਂ ਨੇ ਮਾੜਾ ਰੋਲਾ ਪਾਇਆ ਤੇ ਬਚਾਅ ਹੋ ਗਏ ਨੇ, ਤੇ ਇੱਥੇ ਵੀ ਪਤਾ ਨਹੀਂ ਕੀ ਕਰ ਦੇਣਾ ਸੀਗਾ। ਤੇ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਨਾਮ ਕੀ ਹੋਇਆ ਕੀ?
ਹੋਇਆ ਜੀ ਕੋਈ ਵਾਕਿਆ ਕੋਈ ਤਿੰਨ ਐਵੇਂ ਜੀ, ਮੈਂ ਤੇ ਆਪਣੇ ਘਰ ਸੁੱਤਾ ਹਾਂ ਤੇ ਮੈਨੂੰ ਇੱਥੋਂ ਦਾ ਗੁਰਵਿੰਦਰਜੀਤ ਸਿੰਘ ਹੈ ਜੀ, ਉਹ ਕੋਈ ਆ ਗੱਡੀ ਆਉਂਦਾ ਜੀ ਆਪਣਾ ਅਮ, ਚਾਰ ਸੌ ਸੱਤ ਜਿਹੜੀ ਸਵਾਰੀਆਂ ਵਾਲੀ ਉਹ ਚਲਾਉਂਦਾ। ਉਹਨੇ ਮੈਨੂੰ ਰਾਤੀ ਫੋਨ ਕੀਤਾ ਕੋਈ ਤਿੰਨ ਸਵਾ ਤਿੰਨ ਵਜੇ ਕਿ ਰੰਧਾਵਾ ਜੀ ਬਾਹਰ ਆਓ ਵੀ ਬਾਹਰ ਇੱਥੇ ਚੋਰ ਇਹਨਾਂ ਦੇ ਘਰ ਵੜੇ ਆ। ਪਰ ਜਿੰਨਾ ਚਿਰ ਨੂੰ ਮੈਂ ਆ ਗਿਆ ਘਰੋਂ ਬਾਹਰ ਆਇਆ ਵਾਂ, ਉਹਨਾਂ ਚਿਰ ਨੂੰ ਨਿਕਲ ਗਏ ਚੋਰ, ਪੌੜੀ ਇੱਥੇ ਜਾਣ ਲੱਗੇ ਛੱਡ ਗਏ ਜੀ ਉਹ।
ਹਾਦਸਾ ਕਿਸ ਤਰ੍ਹਾਂ ਹੋਇਆ, ਸੀਕੁਐਂਸ ਕੀ ਸੀ?
ਬਸ ਹਾਦਸਾ ਕਰਦੇ ਪਹਿਲਾਂ ਤੇ ਉਹ ਇੱਧਰ ਲੱਗੇ ਹੀ ਆ ਗੇਟ ਨੂੰ, ਤਾਲਾ ਤੁਲਾ ਤੋੜਿਆ ਇਹਦਾ, ਤੇ ਜਦੋਂ ਉਹ ਲੌਕ ਦੂਜਾ ਵੀ ਵਿੱਚ ਲੱਗਾ ਸੀ ਜੀ, ਦੂਸਰਾ ਜਿਹੜਾ ਅੰਦਰ ਬਾਹਰ ਲੌਕ ਹੁੰਦਾ, ਉਹ ਉਹ ਉਹਨਾਂ ਕੋਲ ਟੁੱਟਾ ਨਹੀਂ, ਉਹ ਫਿਰ ਪੌੜੀ ਦੇ ਰਾਹੀਂ ਉੱਤੋਂ ਦੀ ਚੜੇ ਜੀ।
ਤੇ ਰੌਲਾ ਕਿੱਦਾਂ ਪਿਆ?
ਰੌਲਾ ਜੀ ਇੱਥੇ ਸਾਡੇ ਆਪਣੇ ਮੁਹੱਲੇ ਦਾ ਹੀ ਆ ਗੁਰਿੰਦਰਜੀਤ ਸਿੰਘ, ਤੇ ਮੁੰਡਾ ਰੰਗ ਰੋਗਨ ਦਾ ਕੰਮ ਕਰਦਾ ਜੇ ਵਿਜੇ ਕੁਮਾਰ, ਤੇ ਉਹਦੇ ਨਾਲ ਗੁਰਿੰਦਰਜੀਤ ਦੇ ਨਾਲ ਉਹਦਾ ਬੇਟਾ ਹੈ ਜੀ। ਇਹ ਤਿੰਨ ਚਾਰ ਜਣੇ ਸੀ। ਜਦੋਂ ਇਹ ਮਾੜੀ ਜਿਹੀ ਹਨੇਰੀ ਆ ਵਗੀ ਆ, ਇਹ ਆਪਣੇ ਛੱਤ ਤੇ ਸੁੱਤੇ ਸੀ, ਕਿਤੇ ਉੱਠ ਕੇ ਤੇ ਬਾਹਰ ਅੰਦਰ ਫਿਰਦੇ ਸੀ। ਉਹਨਾਂ ਨੂੰ ਸ਼ੱਕ ਪੈਣ ਦੇ ਜਦੋਂ ਇੱਧਰ ਆਏ ਆ,
ਕੋਈ ਹਥਿਆਰ ਵੀ?
ਹਥਿਆਰ ਹੈਗੇ ਜੀ ਉਹਨਾਂ ਕੋਲ, ਪਿਸਟਲ ਹੀ ਦੋਵੇਂ ਜੀ ਉਹਨਾਂ ਕੋਲ। ਨਹੀਂ, ਕੋਈ ਗੋਲੀ ਚੱਲੀ ਨਹੀਂ ਜੀ।
ਜੇ ਚੋਰੀ ਹੁੰਦੀ ਤੇ ਕਿੱਡੇ ਕੁ ਵੱਡੀ ਚੋਰੀ ਹੋਣੀ ਸੀ?
ਕੋਈ ਵੇਖੋ ਜੀ, ਬਥੇਰਾ ਸਮਾਨ ਉਹਨਾਂ ਦਾ ਕੀਮਤੀ, ਕੋਈ ਅੱਠ ਦਸ ਲੱਖ ਦੀ ਹੋ ਹੀ ਜਾਣੀ ਸੀ ਜੀ। ਕੋਈ ਇਹ ਤੇ ਮਾਮੂਲੀ ਜੀ ਗੱਲ ਆ ਜੀ ਸਮਾਨ ਹੁੰਦਾ। ਆਪ ਉਹ ਅਮਰੀਕਾ ਰਹਿੰਦੇ ਆ, ਨਾਂ ਉਹਦਾ ਹੈਗਾ ਜੀ ਭੁਪਿੰਦਰ ਸਿੰਘ ਲੰਬੜਦਾਰ, ਵਧੀਆ ਇਨਸਾਨ ਨੇ ਉਹ, ਤੇ ਬਾਹਰ ਰਹਿੰਦੇ ਨੇ ਆ, ਤੇ ਵਿਚਾਰੇ ਚਾਬੀ ਵੀ ਇੱਥੇ ਸਾਨੂੰ ਦੇ ਗਏ ਉਹ ਵੀ ਆਹ ਗੱਲ ਆ, ਪਰ ਚੋਰ ਵੇਂਦੇ ਆ ਜੀ।
ਕੀ ਨਾਮ ਹੈ ਤੁਹਾਡਾ?
ਮੈਂ ਵਿਜੇ ਪ੍ਰਭਾਕਰ।
ਜੀ, ਕੀ ਹਾਲਾਤ ਆ ਤੁਹਾਡੇ ਇਲਾਕੇ ਦੇ ਚੋਰਾਂ ਦੇ?
ਇਹ ਭਾਜੀ ਇੱਥੇ ਬਹੁਤ ਮਾੜਾ ਹਾਲ ਜੇ, ਤਿੰਨ ਚਾਰ ਚਾਂਸ ਹੋ ਗਏ ਆ। ਇੱਕ ਕਾਰ ਚੁੱਕੀ ਗਈ ਹੈ ਕੱਲ੍ਹ ਪਰਸੋਂ ਜੇ, ਉਹ ਵੀ ਪਤਾ ਨਹੀਂ ਲੱਗਾ, ਗਿਆਰਾਂ ਵਜੇ ਲਾ ਗਏ ਨੇ ਤੇ ਦੋ ਢਾਈ ਵਜੇ ਨਾਲ ਆਪਣਾ ਵਿਚਾਰੇ ਨੇ ਦੇਖਿਆ ਉਹ ਕਾਰ ਹੀ ਨਹੀਂ ਇੱਥੇ। ਇਸ ਤੋਂ ਬਾਅਦ ਇੱਕ ਦੋ ਤਿੰਨ ਚਾਂਸ ਹੋਰ ਹੋਏ, ਇੱਕ ਘਰੋਂ ਗਹਿਣਾ ਲੈ ਗਏ ਜੇ। ਇੱਕ ਚਾਂਸ ਪਹਿਲੇ ਅਮਰੀਕਾ ਹੋਇਆ, ਅਮਰੀਕ ਸਿੰਘ ਖਾਤ ਵਾਲੇ ਨੇ, ਇੱਕ ਚਾਂਸ ਉਹਨਾਂ ਦੇ ਹੋਏ, ਉਹਨਾਂ ਗਹਿਣਾ ਪੈਸਾ ਪੂਸਾ ਕਾਫੀ ਲੈ ਗਏ ਨੇ। ਉਸ ਤੋਂ ਬਾਅਦ ਕੀ ਨਾਮ ਉਹਨਾਂ ਟੋਪੀ ਦਾ?
ਤੇਜਵੀਰ ਸਿੰਘ।
ਤੇਜਵੀਰ ਸਿੰਘ ਮੁੰਡਾ ਵਕੀਲ ਨਾਲ ਲੱਗਾ ਦਾ, ਇੱਕ ਚਾਂਸ ਉਹਨਾਂ ਘਰ ਹੋਇਆ ਹੈ, ਉਹਨਾਂ ਦੇ ਵੀ ਕਾਫੀ ਵਿਚਾਰੇ ਨੁਕਸਾਨ ਹੋਇਆ ਹੈ। ਰੋਜ਼ ਹੀ ਕੋਈ ਨਾ ਕੋਈ ਵਾਰਦਾਤ ਹੋਣ ਡਈ ਹੈ ਜੀ, ਤੇ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਬੈ- ਬੈਠਾ, ਕੋਈ ਇਹਦਾ ਧਿਆਨ ਨਹੀਂ ਜੇ। ਪਤਾ ਨਹੀਂ ਕੀ ਸਾਡਾ ਬਣਨਾ ਕੀ ਨਹੀਂ। ਇਹਦੇ ਹੱਥੋਂ ਚੀਜ਼ਾਂ ਖੋਹ ਖੋਹ ਲੋਕ ਲਈ ਜਾਣ ਡੇ, ਪਰ ਕੋਈ ਕੋਸ਼ਿਸ਼ ਨਹੀਂ ਹੈ, ਕੁਛ ਨਹੀਂ। ਕੱਲ੍ਹ ਆਪਣਾ ਰਾਤ ਨੂੰ ਕੋਈ ਤਿੰਨ ਕੁ ਵਜੇ ਨਾਲ ਨਾ ਆਪਣਾ ਇੱਥੇ ਪੌੜੀ ਲਾ ਕੇ ਇਸ ਘਰ ਜਾ ਗਏ ਨੇ, ਤੇ ਗਲੀ ਵਿੱਚ ਕੁਝ ਬੰਦਿਆਂ ਨੇ ਲੜਕਿਆਂ ਨੇ ਦੇਖਿਆ ਤੇ ਉਹਨਾਂ ਨੇ ਮਾੜਾ ਰੌਲਾ ਪਾਇਆ ਤੇ ਬਚਾਅ ਹੋ ਗਏ ਨੇ, ਤੇ ਇੱਥੇ ਵੀ ਪਤਾ ਨਹੀਂ ਕੀ ਕਰ ਦੇਣਾ ਸੀਗਾ। ਤੇ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਨਾਮ ਕੀ ਹੋਇਆ ਕੀ?
ਹੋਇਆ ਜੀ ਕੋਈ ਵਾਕਿਆ ਕੋਈ ਤਿੰਨ ਐਵੇਂ ਜੀ, ਮੈਂ ਤੇ ਆਪਣੇ ਘਰ ਸੁੱਤਾ ਹਾਂ ਤੇ ਮੈਨੂੰ ਇੱਥੋਂ ਦਾ ਗੁਰਵਿੰਦਰਜੀਤ ਸਿੰਘ ਹੈ ਜੀ, ਕੋਈ ਆ ਗੱਡੀ ਆਉਂਦਾ ਜੀ ਆਪਣਾ ਅਮ, ਚਾਰ ਸੌ ਸੱਤ ਜਿਹੜੀ ਆ ਸਵਾਰੀਆਂ ਵਾਲੀ, ਉਹ ਚਲਾਉਂਦਾ। ਉਹਨੇ ਮੈਨੂੰ ਰਾਤੀ ਫੋਨ ਕੀਤਾ ਕੋਈ ਤਿੰਨ ਸਵਾ ਤਿੰਨ ਵਜੇ ਵੀ ਰੰਧਾਵਾ ਜੀ ਬਾਹਰ ਆਓ, ਵੀ ਬਾਹਰ ਇੱਥੇ ਚੋਰ ਇਹਨਾਂ ਦੇ ਘਰ ਵੜੇ ਆ। ਪਰ ਜਿੰਨਾ ਚਿਰ ਨੂੰ ਮੈਂ ਆ ਗਿਆ ਘਰੋਂ ਬਾਹਰ ਆਇਆ ਵਾਂ, ਓਨਾ ਚਿਰ ਨੂੰ ਨਿਕਲ ਗਏ ਚੋਰ, ਪੌੜੀ ਇੱਥੇ ਜਾਣ ਲੱਗੇ ਛੱਡ ਗਏ ਜੀ ਉਹ।
ਹਾਦਸਾ ਕਿਸ ਤਰ੍ਹਾਂ ਹੋਇਆ, ਸੀਕੁਐਂਸ ਕੀ ਸੀ?
ਬਸ ਹਾਦਸਾ ਕਰਦੇ ਪਹਿਲਾਂ ਤੇ ਉਹ ਇੱਧਰ ਲੱਗੇ ਹੀ ਆ ਗੇਟ ਨੂੰ, ਤਾਲਾ ਤੁਲਾ ਤੋੜਿਆ ਇਹਦਾ, ਤੇ ਜਦੋਂ ਉਹ ਲੌਕ ਦੂਜਾ ਵੀ ਵਿੱਚ ਲੱਗਾ ਸੀ ਜੀ, ਦੂਸਰਾ ਜਿਹੜਾ ਅੰਦਰ ਬਾਹਰ ਲੌਕ ਹੁੰਦਾ, ਉਹ ਉਹ ਉਹਨਾਂ ਕੋਲ ਟੁੱਟਾ ਨਹੀਂ, ਉਹ ਫਿਰ ਪੌੜੀ ਦੇ ਰਾਹੀਂ ਉੱਤੋਂ ਦੀ ਚੜ੍ਹੇ ਜੀ।
ਤੇ ਰੌਲਾ ਕਿੱਦਾਂ ਪਿਆ?
ਰੌਲਾ ਜੀ ਇੱਥੇ ਸਾਡੇ ਆਪਣੇ ਮੁਹੱਲੇ ਦਾ ਹੀ ਆ ਗੁਰਿੰਦਰਜੀਤ ਸਿੰਘ, ਤੇ ਮੁੰਡਾ ਰੰਗ ਰੋਗਨ ਦਾ ਕੰਮ ਕਰਦਾ ਜੇ ਵਿਜੇ ਕੁਮਾਰ, ਤੇ ਉਹਦੇ ਨਾਲ ਗੁਰਿੰਦਰਜੀਤ ਦੇ ਨਾਲ ਉਹਦਾ ਬੇਟਾ ਹੈ ਜੀ। ਇਹ ਤਿੰਨ ਚਾਰ ਜਣੇ ਸੀ। ਜਦੋਂ ਇਹ ਮਾੜੀ ਜਿਹੀ ਹਨੇਰੀ ਆ ਵਗੀ ਆ, ਇਹ ਆਪਣੇ ਛੱਤ ਤੇ ਸੁੱਤੇ ਸੀ, ਕਿਤੇ ਉੱਠ ਕੇ ਤੇ ਬਾਹਰ ਅੰਦਰ ਫਿਰਦੇ ਸੀ। ਉਹਨਾਂ ਨੂੰ ਸ਼ੱਕ ਪੈਣ ਦੇ ਜਦੋਂ ਇੱਧਰ ਆਏ ਆ।
ਕੋਈ ਹਥਿਆਰ ਵੀ ਹੈਗੇ?
ਹਥਿਆਰ ਹੈਗੇ ਜੀ ਉਹਨਾਂ ਕੋਲ, ਪਿਸਟਲ ਹੀ ਦੋਵੇਂ ਜੀ ਉਹਨਾਂ ਕੋਲ।
ਗੋਲੀ
ਨਹੀਂ, ਕੋਈ ਗੋਲੀ ਚੱਲੀ ਨਹੀਂ ਜੀ।
ਜੇ ਚੋਰੀ ਹੁੰਦੀ ਤਾਂ ਕਿੱਡੇ ਕੁ ਵੱਡੀ ਚੋਰੀ ਹੋਣੀ ਸੀ?
ਕੋਈ ਵੇਖੋ ਜੀ, ਬਥੇਰਾ ਸਮਾਨ ਉਹਨਾਂ ਦਾ ਕੀਮਤੀ, ਕੋਈ ਅੱਠ ਦਸ ਲੱਖ ਦੀ ਹੋ ਹੀ ਜਾਣੀ ਸੀ ਜੀ। ਕੋਈ ਇਹ ਤੇ ਮਾਮੂਲੀ ਜਿਹੀ ਗੱਲ ਆ ਜੀ ਸਮਾਨ ਹੁੰਦਾ। ਆਪ ਉਹ ਅਮਰੀਕਾ ਰਹਿੰਦੇ ਆ, ਨਾਂ ਉਹਦਾ ਹੈਗਾ ਜੀ ਭੁਪਿੰਦਰ ਸਿੰਘ ਲੰਬੜਦਾਰ, ਵਧੀਆ ਇਨਸਾਨ ਨੇ ਉਹ, ਤੇ ਬਾਹਰ ਰਹਿੰਦੇ ਨੇ ਆ, ਤੇ ਵਿਚਾਰੇ ਚਾਬੀ ਵੀ ਇੱਥੇ ਸਾਨੂੰ ਦੇ ਗਏ ਉਹ ਵੀ ਆਹ ਗੱਲ ਆ, ਪਰ ਚੋਰ ਵੇਂਹਦੇ ਆ ਜੀ।